ਤਣਾ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਇੱਕ ਵਿਅਕਤੀ ਦੇ ਉੱਤੇ ਤੇਜ਼ ਤਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ ਇਹ ਹਮਲਾ ਵੀ ਉਸ ਵੇਲੇ ਕੀਤਾ ਜਾਂਦਾ ਹੈ ਜਦੋਂ ਇਹ ਸ਼ਖਸ ਆਪਣੇ ਦੋਸਤ ਦੇ ਨਾਲ ਕਾਲੇ ਰੰਗ ਦੀ ਗੱਡੀ ਦੇ ਵਿੱਚ ਬੈਠਾ ਹੋਇਆ ਸੀ ਤੇ ਅਚਾਨਕ ਹਮਲਾਵਰ ਆਉਂਦੇ ਨੇ ਤੇ ਤੇਜ਼ ਤਾਰ ਹਥਿਆਰਾਂ ਦੇ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੰਦੇ ਨੇ ਹਾਲਕਿ ਇਸ ਦਾ ਸਾਥੀ ਜਾਨ ਬਚਾ ਕੇ ਭੱਜਣ ਦੇ ਵਿੱਚ ਸਫਲ ਰਿਹਾ ਪਰ ਇਸ ਦਰਮਿਆਨ ਇਨ੍ਹਾਂ ਹਮਲਾਵਰਾਂ ਦੇ ਬਦ ਨੂੰ ਹਵਾਈ ਫਾਇਰ ਵੀ ਕੀਤੇ ਜਾਂਦੇ ਨੇ ਹਵਾਈ ਫਾਇਰ ਕਰਨ ਦੇ ਨਾਲ-ਨਾਲ ਇਹਨਾਂ ਦੇ ਵੱਲੋਂ ਇੱਕ ਕਾਲੇ ਰੰਗ ਦੀ ਗੱਡੀ ਵੀ ਲੈ ਕੇ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ ਪਰ ਕੁਝ ਦੂਰੀ ਦੇ ਉੱਤੇ ਹੀ ਜਾਂਦੇ ਨੇ ਕਿ ਇਸ ਗੱਡੀ ਦਾ ਐਕਸੀਡੈਂਟ ਹੋ ਜਾਂਦਾ ਹੈ ਜਿਸ ਤੋਂ ਬਾਅਦ ਤਿੰਨ ਅਣਪਛਾਤੇ ਹਮਲਾਵਰ ਗੱਡੀ ਨੂੰ ਮੌਕੇ ਦੇ ਉੱਤੇ ਛੱਡ ਕੇ ਫਰਾਰ ਹੋ ਜਾਂਦੇ ਨੇ ਇਸ ਘਟਨਾਕਰਮ ਨੂੰ ਲੈ ਕੇ ਪੁਲਿਸ ਜਾਂਚ ਪੜਤਾਲ ਕਰ ਰਹੀ ਹੈ ਇਹ ਮਾਮਲਾ ਪਟਿਆਲਾ ਦੇ ਪਾਸੀ ਰੋਡ ਤੋਂ ਸਾਹਮਣੇ ਆਇਆ ਜਿੱਥੇ ਕਿ ਸਮੀਰ ਕਟਾਰੀਆ ਨਾਂ ਦੇ ਨੌਜਵਾਨ ਦੇ ਉੱਤੇ ਹਮਲਾ ਕੀਤਾ ਗਿਆ ਅਤੇ ਉਸ ਦੀ ਮੌਤ ਹੋ ਚੁੱਕੀ ਹੈ। ਪਰਿਵਾਰਿਕ ਮੈਂਬਰ ਇਸ ਵੇਲੇ ਇਨਸਾਫ ਦੀ ਮੰਗ ਕਰ ਰਹੇ ਨੇ ਕਿਉਂਕਿ ਮ੍ਰਿਤਕ ਆਪਣੇ ਪਿੱਛੇ ਇੱਕ 2 ਸਾਲ ਦੀ ਮਾਸੂਮ ਬੱਚੀ ਅਤੇ ਆਪਣੀ ਪਤਨੀ ਤੇ ਭਰਾ ਨੂੰ ਛੱਡ ਚੁੱਕਿਆ ਹੈ। ਜੀ ਕਿ ਨਾਮ ਹੈ ਭਾਈ? ਇਹ ਨਾਮ ਸ਼ਿਵਿੰਦਰ ਕਟਾਰੀਆ ਹੈ। ਸਹੀ ਜਿਹੜੇ ਮੁੰਡੇ ਡੈੱਥ ਹੋਈ ਹੈ ਤੁਹਾਡਾ ਕੀ ਲੱਗਦਾ ਸੀਗਾ? ਇਹ ਲੋ ਬਰਦਰ ਲਗਦਾ ਕੀ ਨਾਮ ਕੀ ਸੀ ਸਮੀਰ ਖਡਾਰੀਆ ਇਹ ਹੋਇਆ ਕੀ ਸੀਗਾ ਸਰ ਇਹ ਆਪਣੇ ਫਰੈਂਡ ਨਾਲ ਕਾਰ 'ਚ ਗਿਆ ਸੀਗਾ ਤੇ ਪਾਸੀ ਰੋਡ ਕੋਲ ਕਹਿੰਦੇ ਕਾਰ ਸੀਗੀ ਤੇ ਉਹਦਾ ਫਰੈਂਡ ਜੋ ਬਿਆਨ ਦੇ ਰਿਹਾ ਕਿ ਕੋਈ ਆਇਆ ਤੇ ਵੀ ਕਾਰ ਉਹਨੇ ਖੋਲੀ ਤੇ ਉਹਦੇ ਉੱਪਰ ਹਮਲਾ ਕਰਕੇ ਉਹਨੂੰ ਘੇਰ ਕੇ ਚਲੇ ਗਿਆ ਮੈਨੂੰ 12:17 ਮਿੰਟ ਤੇ ਉਹਦੀ ਕਾਲ ਆਈ ਹੈ ਕਿ ਭਈਆ ਜਲਦੀ ਆ ਜਾਓ ਸਮੀਰ ਭਈਆ ਨੂੰ ਹਮਲਾ ਕਰਤਾ ਕਿਸੇ ਉੱਪਰ ਮੈਂ ਉਹਨੂੰ ਬਾਰ ਬਾਰ ਪੁੱਛੀਂ ਦੀ ਕੋਸ਼ਿਸ਼ ਕੀਤੀ ਕੀ ਹੋਇਆ ਕੀ ਹੋਇਆ ਕਹਿੰਦਾ ਤੁਸੀਂ ਆ ਜਾਓ ਤੁਸੀਂ ਆ ਜਾਓ ਮੈਂ ਐਕਟੀਵਾ ਤੇ ਫਟਾਫਟ ਆਪਣਾ ਜਦੋਂ ਚਾ ਉੱਥੇ ਪਹੁੰਚਿਆ ਤਾਂ ਮੇਰਾ ਬ੍ਰਦਰ ਗਿਰਿਆ ਹੋਇਆ ਸੀਗਾ ਤੇ ਉਹ ਖੜਿਆ ਹੋਇਆ ਸੀਗਾ ਗੱਡੀ ਉੱਥੇ ਸੀਗੀ ਨਹੀਂ ਗੱਡੀ ਉਹ ਕਹਿੰਦਾ ਖੋ ਕੇ ਲੈ ਗਏ ਮੈਂ ਆਪਣੇ ਫਰੈਂਡ ਨੂੰ ਕਾਲ ਕੀਤਾ ਉਹ ਗੱਡੀ ਲੈ ਕੇ ਉੱਥੇ ਆਇਆ ਅਸੀਂ ਉਹਨੂੰ ਗੱਡੀ 'ਚ ਪਾ ਕੇ ਸਿੱਧਾ ਹਸਪੀਟਲ ਲੈ ਕੇ ਆਏ ਤੇ ਉੱਥੇ ਉਹਨਾਂ ਨੇ ਉਹਨੂੰ ਡੈੱਡ ਡਿਕਲੇਅਰ ਕਰਤਾ ਪਰਿਵਾਰ ਦੇ ਵਿੱਚ ਕੌਣ-ਕੌਣ ਸੀ ਮੀਲ ਵਾਈਫ ਹੈ ਇੱਕ ਤੇ ਇੱਕ ਬੇਟੀ ਹੈ ਛੋਟੀ ਕਿੰਨੇ ਸਾਲ ਦੀ ਬੇਟੀ 2 ਸਾਲ ਦੀ ਵੀ ਬਚਪਨ ਤੋਂ ਨਾਲ ਰਹੇ ਹੋ ਨਾ ਸਮੀਰ ਦੇ ਕੋਈ ਦੁਸ਼ਮਣੀ ਸੀ ਕਿਸੇ ਨਾਲ ਜਾਂ ਕੋਈ ਰੰਗੀਸ਼ ਵਗੈਰਾ ਸਾਰੇ ਸਾਰੇ ਇਨਵੈਸਟੀਗੇਸ਼ਨ ਉਹ ਕਰੇਗੇ ਉਹਦਾ ਫਰੈਂਡ ਸਰਕਲ ਸੀਗਾ ਕੀ ਤੁਸੀਂ ਪਰਿਵਾਰ ਦੇ ਵਿੱਚ ਦੇਖਿਆ ਹੈਗਾ ਕੋਈ ਆਂਦੇ ਹੋਣਗੇ ਜਾਂ ਨੌਜਵਾਨ ਯਾਰੀ ਦੋਸਤੀ ਹੁੰਦੀ ਹੈ ਅਕਸਰ ਬਸ ਕਿਉਂਕਿ ਮੈਂ ਇਸ ਤਰ੍ਹਾਂ ਬਹਾਲੀ ਕੁਝ ਨਹੀਂ ਕਹਿ ਸਕਦਾ ਬਸ ਉਹਦੇ ਫਰੈਂਡ ਸਰਕਲ ਸੀਗਾ ਜੋ ਫਰੈਂਡ ਉਹਦਾ ਸੀ ਉਹਦੇ ਨਾਲ ਜ਼ਿਆਦਾਤਰ ਉਹੀ ਹੁੰਦਾ ਹੈ ਜੋ ਕ੍ਰਿਸ਼ਨਾ ਉਸ ਟਾਈਮ ਉਹਦੇ ਨਾਲ ਮੌਜੂਦ ਸੀਗਾ ਉਹੀ ਉਹਦੇ ਨਾਲ ਜ਼ਿਆਦਾਤਰ ਹੁੰਦਾ ਹੈ ਕਦੀ ਪਹਿਲਾ ਹਮਲਾ ਹੋਇਆ ਸਮੀਰ ਦੇ ਉੱਪਰ ਇਸ ਤਰ੍ਹਾਂ ਦਾ ਨਹੀਂ ਨਹੀਂ ਐਸੀ ਕੋਈ ਗੱਲ ਨਹੀਂ ਹੋਈ ਕਦੀ ਵੀ ਨਹੀਂ ਹੋਈ ਤੇ ਹੁਣ ਗੋਲੀ ਲੱਗੀ ਹੈ ਜਾਂ ਮਤਲਬ ਕੋਈ ਹਥਿਆਰ ਵਗੈਰਾ ਮ ਨੇ ਉਧਰ ਉਧਰ ਫਾਇਰ ਦੇ ਉਹ ਕਹਿ ਰਿਹਾ ਕਿ ਸ਼ੈਲ ਵਗੈਰਾ ਮਿਲਿਆ ਉਹਨਾਂ ਨੂੰ ਗੱਡੀ 'ਚ ਜੋ ਅੱਗੇ ਜਾ ਕੇ ਗੱਡੀ ਟੁੱਟੀ ਵੀ ਮਿਲੀ ਐ ਤੇ ਉਸ 'ਚ ਵੀ ਕਹਿ ਰਹੇ ਮੈਗਜ਼ੀਨ ਵਗੈਰਾ ਮਿਲੀ ਐ ਤੇ ਇਹਦੇ ਜਦੋਂ ਅੰਦਰ ਗੱਲ ਕੀਤੀ ਉਹ ਕਹਿੰਦੇ ਉਹ ਪੁਲਿਸ ਵਗੈਰਾ ਨਾਲ ਜ਼ਿਆਦਾ ਡਿਸਕਸ ਕਰੇਗੇ ਸਾਰਾ ਮੈਟਰ ਕੀ ਕਿਆ ਬੈਟਰ ਐ ਉਹ ਕਹਿੰਦੇ ਉਹਦੇ ਚਾਕੂ ਲੱਗਿਆ ਕੋਈ ਹਿੱਕੀ ਚੀਜ਼ ਨਾ ਉਹਦੇ ਪਹਿਲਾਂ ਹਮਲਾ ਕਰਿਆ ਹੋਇਆ ਹੂੰ ਉਹ ਤੇ ਗੇਰ ਕਿ ਉਸ ਤੋਂ ਚਲੇਗਾ ਹਾਂ ਸਮੀਰ ਸਮੀਰ ਕੰਮ ਕੀ ਕਰਦਾ ਵੇ ਕੋਪਰਵਾਇੰਡ ਦਾ ਕੰਮ ਸੀ ਕਰ ਕਿਹੜੀ ਜਗ੍ਹਾ ਤੇ ਕਿਲਾ ਚੌਕ ਪੁਲਿਸ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਮੰਗ ਰਹੇ ਤੁਸੀਂ ਸਾਨੂੰ ਬਹੁਤ ਬੰਦੇ ਗ੍ਰਿਫਤਾਰ ਚਾਹੀਦੇ ਇਨਸਾਫ ਦੀ ਮੰਗ ਹੈ ਜੀ ਇਹ ਬਹੁਤ ਹੀ ਬੁਰਾ ਹਾਲ ਹੋ ਚੁੱਕਿਆ ਦੇਖ ਲੋ ਕੀ ਹਾਲ ਹੋ ਗਿਆ ਕ੍ਰਾਈਮ ਦਰ ਕੀ ਹਾਲ ਹੋ ਚੁੱਕਿਆ ਮਤਲਬ ਉਹ ਸਿਰਫ ਗੱਡੀ 'ਤੇ ਬੈਠੇ ਹੋਏ ਸੀਗਾ ਕਿ ਉਹ ਕਹਿ ਰਹੇ ਕਿ ਇਸ ਦਾ ਗੱਡੀ ਖੌਨ ਪਿੱਛੇ ਜਾਂ ਕੀ ਅੱਗੇ ਗੱਲ ਉਹਦਾ ਫਰੈਂਡ ਦਾ ਸੀਗਾ ਕੋਈ ਪੁਲਿਸ ਵਾਲੀ ਕਾਰਵਾਈ ਕਰੇਗੀ ਮੈਂ ਪੁਲਿਸ ਨੂੰ ਤੋਂ ਕੰਮ ਕਾਰਵਾਈ ਦੀ ਮੰਗ ਕਰਦਾ ਇਨਸਾਫ ਦੀ ਮੰਗ ਕਰਦਾ ਸਰ ਕੀ ਵਾਕਿਆ ਕੀ ਹੋਇਆ ਰਹੇ ਬੁਰਾ ਲੱਗੇ ਮੈਂ ਤੇ ਮੇਰੇ ਦੋਸਤ ਆਏ ਸੀਗੇ ਸਮੀਰ ਤੇ ਆਰੀਆ ਮਰੇ ਦੁੱਧ ਲੈਣ ਆਏ ਸੀ ਅਸੀਂ ਦੁੱਧ ਲੈ ਕੇ ਬਾਜ਼ਾਰ ਦੇ ਬੈਠੇ ਸੀ ਜੀ ਬਲਾਗਾਂ ਨੂੰ ਨਿੱਤੀ ਸੀ ਉਨੇਕੇ ਖੜੇ ਸੀਗੇ ਸਾਈਡ ਤੇ ਇੰਨੇ ਚ ਤਿੰਨ ਬੰਦੇ ਆਏ ਵਾਰਦਤ ਇਹਨਾਂ ਨੇ ਤਾਂ ਕਿ ਕੋਲ ਕੇ ਵਾਰਦਤ ਕੀਤੀ ਫਾਇਰ ਕੀਤੇ ਮੈਂ ਉੱਤਰ ਕੇ ਪਿੱਛੇ ਨੂੰ ਭੱਜਿਆ ਇੰਨੇ ਚੋ ਕੰਡੀ ਲੈ ਕੇ ਫਰਾਰ ਹੋ ਗਏ ਕਿਹੜੀ ਜਗ੍ਹਾ ਤੇ ਹੋਈ ਏ ਗੱਲ ਸਾਰੀ ਇਹ ਪਿੱਛੇ ਹੋਈ ਏ ਜੀ ਸ੍ਰੀ ਰੋਡ ਦੀ ਸਟਾਰਟਿੰਗ ਤੇ ਪਾਸ ਰੂਰ ਦੀ ਸਟਾਰਟਿੰਗ ਤੇ ਕੀ ਫਾਇਰ ਕੀ ਮਤਲਬ ਹਵਾਈ ਫਾਇਰ ਕੀਤੇ ਆ ਜਾਂ ਸਮੀਰ ਦੇ ਮਾਰੇ ਸਰ ਮਾਰੇ ਕਰਕੇ ਉਹਨਾਂ ਵਾਲੇ ਕਿਤੇ ਸੀ ਜੀ ਫਾਇਰ ਕਿੰਨੇ ਕਿੰਨੇ ਲੋਕ ਸੀਗੇ ਉਹ ਤਿੰਨ ਬੰਦੇ ਸੀ ਕੀ ਉਹਨਾਂ ਨੇ ਨਕਾਬ ਪੋਸ ਸੀਗੇ ਜਾਂ ਕੁਛ ਨਹੀਂ ਪਾਏ ਹੋਇਆ ਸੀਗਾ ਫੁੱਲੇ ਮੂਸੀਗੇ ਤਿੰਨ ਨੋ ਹੀ ਆਪਣਾ ਮਲਕ ਜੂ ਮਨੇ ਦੇਖਿਆ ਨਹੀਂ ਉਹ ਹਿੰਦੂ ਹੀ ਸੀਗੇ ਸਰਦਾਰ ਵੀ ਸੀ ਤੇ ਸਮੀਰ ਹੁਣ ਡੱਡ ਹੋ ਗਿਆ ਹਾਂਜੀ ਸਮੀਰ ਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਕਿੱਥੋਂ ਦਾ ਰਹਿਣ ਵਾਲਾ ਹੈ ਉਹ ਕਿਲਾ ਚੌਕ ਕ੍ਰਿਸ਼ਨਾਗੜ੍ਹ ਦੇ ਰਹਿਣ ਵਾਲੇ ਨੇ ਉਹ ਹੈ ਉਹਨਾਂ ਦੀ ਵਾਈਫ ਹੈ ਮਦਰ ਹੈ ਬ੍ਰਦਰ ਹੈ ਬ੍ਰਦਰ ਦੀ ਵਾਈਫ ਹੈ ਬੱਚੇ ਬੱਚੇ ਕਿੰਨੇ ਨੇ ਸਮੀਰ ਕੋ ਇੱਕ ਨੇ ਤੇ ਉਹਦੀ ਵਾਈਫ ਵਗੈਰਾ ਵੀ ਪ੍ਰੈਗਨੈਂਟ ਹੈ ਹਾਂਜੀ ਤੇ ਹੁਣ ਪਰਿਵਾਰ ਨੂੰ ਕੁਝ ਪਤਾ ਲੱਗਿਆ ਦੱਸਿਆ ਤੁਸੀਂ ਨਹੀਂ ਅਜੇ ਭਈਆਂ ਮੈਂ ਉਹਨਾਂ ਦੇ ਬੜੇ ਭਈਆਂ ਨੂੰ ਫੋਨ ਕਰਤਾ ਸੀ ਮੈਂ ਕਿੰਨੇ ਸਮੇਂ ਤੋਂ ਤੁਸੀਂ ਸਮੀਰ ਦੇ ਨਾਲ ਹੋ ਉਹ ਵੀ ਜੀ ਜਾਣਦੇ ਨੇ ਕਾਫੀ ਟਾਈਮ ਤੋਂ ਬੰਦੋਸਤ ਨੇ ਹਮਮਾਰ ਦਾ ਪੱਤੀ ਆ ਕਿ ਤਾਂ ਮਾਮਲਾ ਕੀ ਪੂਰਾ ਹੋ ਗਿਆ ਉਹ थाना ਸਿੰਘਲ ਲਾਈਨ ਨੂੰ ਰਾਤ ਨੂੰ ਲਗਭਗ 2 ਘੰਟੇ ਮੈਸਨ ਆਈ ਸੀ ਕਿ ਕਿਪਾਸੀ ਰੋਡ এনवायरमेंट ਪਾਰਕ ਦੇ ਸਾਹਮਣੇ ਇੱਕ ਗੱਡੀ ਐਕਸੀਡੈਂਟ ਹੋਈ ਬਾਅਦ ਵਿੱਚ ਜਦੋਂ ਮੌਕੇ ਪਹੁੰਚ ਕੇ ਚੈੱਕ ਕੀਤਾ ਗਿਆ ਤਾਂ ਨੂੰ ਕੰਪਲੀਟ ਇਨਫੋਰਮੇਸ਼ਨ ਇਹ ਮਿਲੀ ਕਿ ਸਮੀਰ ਕਟਾਰੀਆ ਨਾਮ ਦੇ ਬੰਦੇ ਤੇ ਜਾਣੇ ਵਾਂ ਹਮਲਾ ਹੋਇਆ ਸੀ और उन्होंने को लंबे असि शिफ्ट करता कि इतने वो मौत हो गई है मौके से तुम देखो काफी ज़्यादा एक्सीडेंट हो है। और मौके से सू एक एम टी मैगजीन और एक एम टी सैल भी बरामद होया है ये प्राइम फेसिया मर्डर इंसिडेंट लग रहा है बैक एंड की कारण तो है किस करके हो रहे